ਕਿ ਤੇਰੀ ਜਿਹੜੀ ਸਰਕਾਰ ਦੇ ਵਿੱਚ ਇਹ ਮਾਂ ਦੇ ਨਾਲ ਧੱਕਾ ਹੋਇਆ, ਉਸ ਟਾਈਮ ਤੇ ਇਹ ਮਾਂ ਦੱਸ ਰਹੀ ਆ ਕਿ ਤੇਰਾ ਕੋਈ ਐਮਐਲਏ ਸੀ ਜਿਹਨੇ ਜਾ ਕੇ ਸਾਰਾ ਕੁਝ ਸਾਹਮਣੇ ਸਾਰਾ ਕੁਝ ਕਰਾਇਆ।
ਬਿਲਾਸਪੁਰ ਦਾ ਐਮਐਲਏ ਸੀ।
ਤੇ ਹਾਂ, ਤੇ ਇੱਕ ਹੁਣ ਗੱਲ ਸੁਣ ਸੁਖਬੀਰ ਸਿਆਂ, ਆ ਪੰਜਾਬ ਦੀ ਧੀ ਆ ਜਿਹੜੀ ਅੱਜ ਥਾਂ ਥਾਂ ਤੇ ਠੋਕਰਾਂ ਖਾ ਰਹੀ ਆ। ਲੀਡਰ ਦਾ ਮਤਲਬ ਹੁੰਦਾ, ਨੇਤਾ ਦਾ ਮਤਲਬ ਹੁੰਦਾ ਜਿਹਦੇ ਘਰੇ ਬਾਪ ਹੈ ਨਹੀਂ ਉਹਦਾ ਬਾਪ ਦਾ ਰੋਲ ਅਦਾ ਕਰਨਾ, ਕਿਉਂਕਿ ਉਹ ਉਹਨਾਂ ਨੂੰ ਵੇਖਣਾ ਹਾਂ ਭਾਈ ਇਹ ਘਰ ਦੇ ਵਿੱਚ ਕੀ ਜ਼ਰੂਰਤ ਆ। ਨੇਤਾ ਮੰਤਰੀ ਦਾ ਮਕਸਦ ਹੁੰਦਾ ਕਿ ਇਸ ਘਰੇ ਭਰਾ ਹੈ ਨਹੀਂ, ਮੈਂ ਭਰਾ ਦਾ ਰੋਲ ਅਦਾ ਕਰਾਂ। ਤੇ ਯਾਰ ਤੁਸੀਂ ਜਿਨ੍ਹਾਂ ਦੇ ਭਰਾ ਹੈ ਨਹੀਂ ਤੁਸੀਂ ਉਹਨਾਂ ਨੂੰ ਰਵਾਉਂਦੇ ਫਿਰਦੇ ਆ, ਤੇਰੇ ਐਮਐਲਏ ਰਵਾਉਂਦੇ ਫਿਰਦੇ ਆ। ਇਹ ਜਿਹੜੇ ਰੋਣੇ ਆ ਇਹ ਬਦ ਸੀਸਾਂ ਲੱਗਣਗੀਆਂ ਤੇ ਬਦ ਸੀਸਾਂ ਤੈਨੂੰ ਵੀ ਲੱਗੀਆਂ ਤੇ ਦੋ ਵਾਰੀ ਲੋਕਾਂ ਨੇ ਤੁਹਾਨੂੰ ਢੂਈ ਭਰਨੇ ਮਾਰਿਆ। ਆ ਹੁੰਦੀ ਆ ਬਦ ਸੀਸ ਦੇ ਵਿੱਚ ਜਾਨ। ਅਖੇ ਇੱਕ ਵੀਰ ਦਹੀਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਕਲਾਕਾਰਾਂ ਨੇ, ਲਿਖਣ ਵਾਲਿਆਂ ਨੇ ਕਈ ਕਲਮਾਂ ਚੰਗੀਆਂ ਵੀ ਬਹੁਤ ਲਿਖੀਆਂ ਤੇ ਕਈ ਮੰਦੀਆਂ ਵੀ ਬਹੁਤ ਲਿਖੀਆਂ, ਪਰ ਜਿਹੜੀ ਆਹ ਕਲਮਾਂ ਇੱਕ ਵੀਰ ਦਹੀਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ, ਭੈਣਾਂ ਬਾਝੋਂ ਜਿਹੜਾ ਕਹਿ ਲੋ ਮਾਨਕ ਦਾ ਗੀਤ ਸੀਗਾ, ਇਹ ਗੱਲ ਅੱਜ ਸੱਚ ਹੋ ਗਈ ਆ। ਅੱਜ ਭਰਾ ਬਾਝੋਂ ਆਹ ਭੈਣ ਵੀ ਕਹਿ ਲੋ ਤੇ ਸਾਡੀ ਮਾਵਾਂ ਦੀ ਉਮਰ ਦੀ ਆ, ਜਿਹੜੀ ਅੱਜ ਭੜਕਦੀ ਨੂੰ ਫਿਰਦੀ ਨੂੰ ਕਿੰਨੇ ਸਾਲ ਹੋ ਗਏ ਮਾਤਾ?
14 ਸਾਲ ਹੋ ਗਏ।
14 ਸਾਲ ਹੋ ਗਏ। ਇਹ ਕਹਿ ਲੋ ਵਾਕਈ ਜਿਹੜਾ ਅਸਲੀ ਪਿਓ ਹੁੰਦਾ ਉਹੀ ਪਿਓ ਹੁੰਦਾ ਤੇ ਜਿਹੜਾ ਭਰਾ ਹੁੰਦਾ ਉਹੀ ਭਰਾ ਹੁੰਦਾ। ਮੈਂ ਗੱਲ ਕਰਨ ਲੱਗਿਆ ਭਾਈ, ਇਹ ਗੱਲ ਮੇਰਾ ਕਰਨ ਦਾ ਮਕਸਦ ਇਹ ਹੈ, ਮਾਂ ਨੇ ਮੈਨੂੰ ਦੱਸਿਆ ਹੈ ਪੰਜਾਬ ਦੀ ਆ, ਭਾਨੇ ਸਿੱਧੂ ਦੇ ਨਾਲ ਦਾ ਹੀ ਪਿੰਡ ਆ, ਤੇ ਮੈਂ ਭਾਨੇ ਸਿੱਧੂ ਨੂੰ ਭਰਾ ਨੂੰ ਵੀ ਇਹ ਵੀਡੀਓ ਸੈਂਡ ਕਰ ਦੇਣੀ ਆ ਤੇ ਉਹਨੂੰ ਕਹਿਣਾ ਵੀ ਉਸ ਤੋਂ ਬਾਅਦ ਇਹ ਭੈਣ ਤੁਹਾਡੇ ਕੋਲੇ ਆਉਣੀ ਆ। ਇਹ ਮਾਂ ਦੇ ਨਾਲ ਧੱਕਾ ਬਹੁਤ ਹੋ ਰਿਹਾ। ਧੱਕਾ ਕੀ ਹੋ ਰਿਹਾ ਵੀ ਇਹਨਾਂ ਦਾ ਜਿਹੜਾ ਕਹਿ ਲੋ ਬਾਪ ਸੀ, ਉਹਨਾਂ ਨੂੰ ਕੈਂਸਰ ਸੀ। ਕੈਂਸਰ ਸੀ?
ਹਾਂਜੀ, ਕੈਂਸਰ ਸੀ।
ਤੇ ਉਹਨਾਂ ਨੂੰ ਕੈਂਸਰ ਸੀਗਾ। ਇਹ ਮਾਂ ਦਾ ਨਾਂ ਹੈਗਾ ਮੇਲ ਕੌਰ।
ਹਾਂਜੀ।
ਤੇ ਪਿਓ ਦਾ ਨਾਂ ਕੀ ਸੀ ਮਾਂ?
ਬੱਗਾ ਸਿੰਘ।
ਬੱਗਾ ਸਿੰਘ। ਇਹਨਾਂ ਦੇ ਬਾਪ ਦੀ ਜਿਹੜੀ ਕਹਿ ਲੋ ਡੈਥ ਹੋ ਜਾਂਦੀ ਆ ਤੇ ਇਹਨਾਂ ਦੇ ਦੱਸਣ ਦੇ ਮੁਤਾਬਕ ਚਾਚੇ ਤਾਏ ਸਾਂਭਦੇ ਸੀ ਤੇ ਨਾ ਇਹਨਾਂ ਨੂੰ ਲੈ ਕੇ ਜਾਂਦੇ ਸੀ। ਤੇ ਉਦੋਂ ਉਹ ਉਹਨਾਂ ਟਾਈਮਾਂ 'ਚ ਉੱਥੇ ਹੀ ਸੀ 2010 ਦੇ ਵਿੱਚ, ਜਦੋਂ ਇਹਨਾਂ ਦੀ ਜ਼ਮੀਨ ਵਾਹੀ ਜਾਂਦੀ ਆ, ਜਦੋਂ ਮਤਲਬ ਇਹਨਾਂ ਦੇ ਪਿਓ ਦੀ ਡੈਥ ਹੁੰਦੀ ਆ। ਤਾਂ ਪਰ ਇਹ ਦੂਜੇ ਜਿਵੇਂ ਮੰਨ ਲਓ ਉਹਦੇ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਦੇ ਤਾਏ ਚਾਚੇ ਨਾਲ ਨਹੀਂ ਲੈ ਕੇ ਜਾਂਦੇ ਸੀ ਜਦੋਂ ਕਿਤੇ ਇਲਾਜ ਕਰਾਉਣ ਜਾਂਦੇ ਸੀ। ਤਾਂ ਇਹਨਾਂ ਨੇ ਫਿਰ ਕਦੇ ਕਿਸੇ ਨੂੰ ਕਹਿਣਾ ਵੀ ਭਾਈ ਮੈਨੂੰ ਲੈ ਕੇ ਚੱਲ, ਅਕਸਰ ਪਿਓ ਆ ਤੇ ਜੇ ਭਰਾ ਹੋਵੇ ਤਾਂ ਅਗਲਾ ਕਹਿਣ ਦੇ ਵੀ ਚੱਲ ਵੀਰੇ ਆਪਾਂ ਚੱਲ ਗਏ। ਤੇ ਜਦੋਂ ਭਰਾ ਹੀ ਹੈ ਨਹੀਂ ਸੀ ਤੇ ਫਿਰ ਕੌਣ ਲੈ ਕੇ ਜਾਂਦਾ? ਇਹ ਦੋ ਭੈਣਾਂ ਸੀ। ਹੁਣ ਗੱਲ ਕੀ ਆ ਕਿ ਆ ਇਹਨਾਂ ਦੇ ਬਾਪ ਦਾ ਜਿਹੜਾ ਕਹਿ ਲੋ ਡੈਥ ਸਰਟੀਫਿਕੇਟ ਆ। ਆ ਜਾ ਮਾੜਾ ਲੱਖੂ ਗਾਂਹ ਕੇ ਵਿਖਾ ਦੇ। ਆ ਬੀਬੀ ਮਾੜਾ ਜਿਹਾ ਦੱਸ ਦੇ।
ਆ 2010 ਦੇ ਵਿੱਚ ਬੀਬੀ,
ਹਾਂਜੀ, ਚੌਥਾ ਮਹੀਨਾ, 18 ਤਰੀਕ।
ਚੌਥਾ ਮਹੀਨਾ, 18 ਤਰੀਕ ਤੇ 2010 ਦੇ ਵਿੱਚ ਜਿਹੜੀ ਕਹਿ ਲਓ ਡੈਥ ਹੁੰਦੀ ਆ, ਤੇ 2010 ਦੇ ਵਿੱਚ ਡੈਥ ਹੁੰਦੀ ਆ। ਇਹ ਇੱਥੇ ਕੀ, ਇਹ ਆ ਕੀ ਲਿਖਿਆ ਇੱਥੇ? ਮੋਹਰ ਲਿਖੀ ਲੱਗੀ ਪਈ ਇੱਥੇ।
ਇਹ ਡਾਕਟਰ ਦੀ ਮੋਹਰ ਲੱਗੀ ਵੀ ਹੈ।
ਅੱਛਾ, ਡਾਕਟਰ ਦੀ ਮੋਹਰ ਲੱਗੀ ਹੋਈ ਆ।
ਹਾਂਜੀ।
ਤੇ ਇਹ ਜਿਹੜਾ ਕਹਿ ਲਓ, ਜਿਵੇਂ ਮਾਂ ਨੇ ਦੱਸਿਆ ਮੈਨੂੰ ਕਿ 2010 ਦੇ ਵਿੱਚ, ਬਿਲਕੁਲ 2010 ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਆ।
2010 18 ਤਰੀਕ, ਚੌਥਾ ਮਹੀਨਾ।
18 ਤਰੀਕ, ਚੌਥਾ ਮਹੀਨਾ।
ਹਾਂਜੀ।
ਕਹਿਣ ਤੋਂ ਭਾਵ 14 ਅਪ੍ਰੈਲ, 18 ਅਪ੍ਰੈਲ ਤੇ 2010 ਦੇ ਵਿੱਚ ਮੌਤ ਹੋ ਜਾਂਦੀ ਆ। ਤੇ ਜਿਹੜੀ ਇਹਨਾਂ ਦੀ ਜ਼ਮੀਨ ਹੁੰਦੀ ਆ, ਇਹਨਾਂ ਦੇ ਦੱਸਣ ਦੇ ਮੁਤਾਬਕ ਉਹ ਇਹਨਾਂ ਦੇ ਤਾਏ ਚਾਚਿਆਂ ਦੇ ਮੁੰਡੇ ਔਰ ਤਾਏ ਚਾਚੇ ਵਾਹੁਣ ਲੱਗ ਜਾਂਦੇ ਆ, ਇਹਨਾਂ ਨੂੰ ਘਰੋਂ ਬਾਹਰ ਕਰ ਦਿੰਦੇ ਆ। ਤੇ ਇਹ ਇਹਨਾਂ ਨੇ ਮਾਂ ਨੇ ਦੱਸਿਆ ਕਿ ਜਿਹੜਾ ਘਰ ਸੀ ਉਹਨੂੰ ਢਾਹ ਦਿੱਤਾ ਤੇ ਉੱਥੇ ਉਹਨਾਂ ਨੇ ਆਪ ਕੋਠੀ ਬਣਾ ਦਿੱਤੀ ਆ। ਇਹਨਾਂ ਦੀ ਪੰਚਾਇਤ ਦਾ ਲਿਖਿਆ ਹੋਇਆ ਆ ਰਿਹਾ, ਪੰਚਾਇਤ ਦਾ ਲਿਖਿਆ ਹੋਇਆ, ਇਹਨਾਂ ਦੇ ਪੰਚਾਇਤ ਦਾ ਲਿਖਿਆ, ਤਸਦੀਕ ਕੀਤਾ ਜਾਂਦਾ ਹੈ ਕਿ ਮੇਲ ਕੌਰ ਅਤੇ ਰਾਣੀ ਕੌਰ ਦੋਨੋਂ ਬੱਗਾ ਸਿੰਘ ਸਾਨੋ ਬਲਕੌਰ ਸਿੰਘ ਦੀਆਂ ਲੜਕੀਆਂ ਹਨ। ਬੱਗ ਸਿੰਘ ਦੀ ਕਈ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਤੇ ਇਹ ਜਿਹੜਾ ਕਹਿ ਲਓ ਇਹਨਾਂ ਨੇ ਲਿਖਿਆ ਆ, ਇਹਨਾਂ ਦੀ ਫੋਟੋ ਆ। ਅਸਲੀ ਤੁਹਾਨੂੰ ਗੱਲ ਦੱਸਣੀ ਭੁੱਲ ਗਏ। ਗਾਂਹ ਜੇ ਪ੍ਰਧਾਨ ਸਾਹਿਬ, ਗਾਂਹ ਜੋ। ਜਿਵੇਂ ਆ ਮਾਂ ਨੇ ਦੱਸਿਆ, ਮੈਂ ਤਾਂ ਇਸ ਬੰਦੇ ਨੂੰ ਜਾਣਦਾ ਵੀ ਨਹੀਂ ਵੀ ਆਹ ਭਾਈ ਕੌਣ ਆ ਕੌਣ ਨਹੀਂਗਾ। ਇਹ ਆ ਮਾਂ ਦਾ ਹੈਗਾ ਪਿਓ ਬੱਗਾ ਸਿੰਘ ਆ ਰਿਹਾ ਬਈ, ਆ ਬੱਗਾ ਸਿੰਘ ਆ ਰਿਹਾ, ਆ ਬੱਗਾ ਸਿੰਘ ਆ ਰਿਹਾ। ਤੇ ਆ ਇਹਨਾਂ ਦਾ ਸੀਰੀ ਹੁੰਦਾ ਸੀ ਆਹ।
ਹਾਂਜੀ।
ਆ ਸੀਰੀ ਹੁੰਦਾ ਸੀ ਜਿਹਨੇ ਫਰਜ਼ੀ ਵਸੀਅਤ ਬਣਾਈ ਆ ਤੇ 2022 ਦੇ ਵਿੱਚ ਬਣਾਈ ਆ।
ਜਿਹਨੇ ਫਰਜ਼ੀ ਵਸੀਅਤ ਬਣਾਈ ਹੈ।
ਤੇ ਇਹ ਕਹਿੰਦੇ ਵੀ ਉਹ ਸਾਡੇ ਕੋਲ ਪ੍ਰੂਫ ਪਏ ਆ, ਮੈਂ ਤਾਂ ਨਹੀਂ ਲਿਆਂਦੇ ਵੀ ਕੋਈ ਰਾਹ ਦੇ ਵਿੱਚੋਂ ਇੱਕ ਵਾਰੀ ਕੋਈ ਖੋਹ ਨਾ ਲਵੇ ਜਾਂ ਹੋਰ ਹੁੰਦਾ ਡਰ ਹੁੰਦਾ। ਤੇ ਉਹ ਜਿਹੜਾ ਕਹਿ ਲਓ ਵਸੀਅਤ ਆ ਜਿਹੜੀ, ਉਹ ਅਸੀਂ ਕਹਿੰਦੇ ਵਿਖਾ ਦਾਂਗੇ, ਸ਼ੋਅ ਕਰ ਦਾਂਗੇ, ਜਿਹੜੀ 2022 ਦੇ ਵਿੱਚ ਹੁੰਦੀ ਆ। ਇਹਨਾਂ ਮਾਤਾ ਦੇ ਦੋ ਕੁੜੀਆਂ ਜਿਹੜੀਆਂ ਕਿ ਮੁਟਿਆਰ ਆ, ਮੁੰਡਾ ਜਿਹੜਾ ਉਹ ਕਿੰਨੀ ਉਮਰ ਆ ਮੁੰਡੇ ਦੀ?
5 ਸਾਲ ਦਾ।
5 ਸਾਲ ਦੀ ਉਮਰ ਹੈ। ਔਰ ਕੁੜੀਆਂ ਜਿਹੜੀਆਂ ਉਹ ਵਿਆਹੁਣ ਵਾਲੀਆਂ, ਔਰ ਜਿਹੜੇ ਇਹਨਾਂ ਦਾ ਘਰ ਵਾਲਾ ਉਹ ਕੋਈ ਬੰਬਾ ਬੁੰਬਾ ਦਾ ਤੁਸੀਂ ਦੱਸਿਆ ਸੀ ਜਦੋਂ, ਤੇ ਉਦੋਂ ਦਾ ਦਿਮਾਗ ਤੇ ਟੈਨਸ਼ਨ ਲੈ ਕੇ, ਤੇ ਉਹ ਜਿਵੇਂ ਕਹਿ ਲਓ ਵੀ ਆਪਾਂ ਜਿਵੇਂ ਆਪਾਂ punjabi ਚ ਕਹਿ ਦਿੰਦੇ ਵੀ ਭਾਈ ਵੀ ਸਿੱਧਾ ਬੰਦਾ ਉਹ, ਨਾ ਉਹਨੂੰ ਘਰ ਦਾ ਫਿਕਰ ਆ, ਨਾ ਉਹਨੂੰ ਬਾਹਰ ਦਾ ਫਿਕਰ ਆ ਤੇ ਨਾ ਉਹਨੂੰ ਆਪ ਦਾ ਫਿਕਰ ਆ। ਇਹ ਹੁਣ ਮਾਂ ਰਾਜਸਥਾਨ ਵਿਆਹੇ ਆ, ਪਹਿਲੇ ਰਾਜਸਥਾਨ ਵਿਆਹੇ ਸੀਗੇ ਤੇ ਰਾਜਸਥਾਨ ਵਿਆਹੇ ਆ, ਉੱਥੋਂ ਚੱਲ ਕੇ ਇਹਨਾਂ ਨੇ ਕਈ ਦਿਨ ਹੋ ਗਏ ਫੋਨ ਕਰਦਿਆਂ ਨੂੰ।
ਹਾਂਜੀ।
ਪਹਿਲਾਂ ਇਹਨਾਂ ਨੇ ਭਾਨੇ ਸਿੱਧੂ ਦਾ ਨੰਬਰ ਮੰਗਵਾਇਆ, ਫਿਰ ਕਹਿੰਦੇ ਬਾਈ ਵੀ ਤੂੰ ਸਾਡੀ ਗੱਲ ਕਰ, ਤੇ ਮੈਂ ਕੋਈ ਗੱਲ ਨਹੀਂ, ਭਾਨੇ ਸਿੱਧੂ ਨੂੰ ਮੈਂ ਕਹਿ ਦੂੰਗਾ, ਤੇ ਹਲੇ ਤਾਂ ਫਿਲਹਾਲ ਉਹ ਬੀਜੀ ਚੱਲ ਰਿਹਾ ਤੇ ਮੈਂ ਲਿੰਕ ਪਾ ਦੂੰਗਾ।
ਤੇ ਇੱਕ ਦੋ ਦਿਨ, 3 ਦਿਨ, 4 ਦਿਨਾਂ ਬਾਅਦ ਉਹ ਸਮਾਂ ਤੁਹਾਨੂੰ ਲੈ ਕੇ ਦੇ ਦਾਂਗੇ ਵੀ ਭਾਈ ਆ ਮਾਤਾ ਆਈ ਆ, ਮਾਤਾ ਦਾ ਹੀਲਾ ਵਸੀਲਾ ਕਰਾਓ। ਤੇ ਮੈਂ ਚੰਗੇ ਇਹਨਾਂ ਨੇ ਵਕੀਲ ਵੀ ਕੀਤੇ ਆ, 2010 ਤੋਂ ਕਰ ਲਏ ਸੀ ਵਕੀਲ, 2010 ਤੋਂ ਵਕੀਲ ਕੀਤੇ ਆ, ਉਦੋਂ ਤੱਕ ਦਾ ਲੈ ਕੇ ਕੋਈ ਵਕੀਲ ਨੇ ਬਾਂਹ ਨਹੀਂ ਫੜੀ, ਵਕੀਲ ਨੇ ਕੋਈ ਬਿਲਾ ਨਹੀਂ ਲਾਇਆ।
ਹਾਂਜੀ, 2000।
ਇਹ ਕਹਿੰਦੇ ਵੀ ਅਸੀਂ 420 ਦਾ ਕੇਸ ਵੀ ਲਾਇਆ ਸੀ ਜਿਹੜਾ ਇਹਨਾਂ ਨੇ ਆਹ ਬੰਦੇ ਦੇ ਇਹਨੂੰ ਕਰਾਈ ਆ, ਤੇ ਉਹ ਤੁਹਾਡੇ ਤਾਏ ਦੇ ਸ਼ੋਰਾਂ ਨੂੰ ਨਹੀਂ ਹੋਈ?
ਇਹਨੂੰ ਸਜ਼ਾ ਵੀ ਕਰਵਾਈ ਹੈ, ਇਸ ਨੂੰ ਸਜ਼ਾ ਕਰਾਈ ਹੈ। ਹਾਂ, ਉਹਨਾਂ 24 ਜਣਿਆਂ ਨੂੰ ਹੋਈ ਹੈ ਸਜ਼ਾ।
24 ਜਣਿਆਂ ਨੂੰ ਸਜ਼ਾ ਹੋਈ ਆ।
ਹਾਂਜੀ।
24 ਜਣਿਆਂ ਨੂੰ ਸਜ਼ਾ ਵੀ ਹੋ ਗਈ 420 ਦੇ ਵਿੱਚ।
ਚੌਂਕੀਦਾਰ ਨੂੰ, ਬਾਕੀ ਸਾਰਿਆਂ ਨੂੰ ਹੋਈ ਹੈ।
ਅੱਛਾ, ਤੇ ਫਿਰ ਇੱਕ ਗੱਲ ਇੱਥੇ ਕਹਿਣ ਨੂੰ ਮਿਲਦੀ ਆ ਵੀ ਭਾਈ ਕਿਤੇ ਨਾ ਕਿਤੇ ਵਾਕਈ ਕਾਨੂੰਨ ਹੈਗਾ।
ਹਾਂ।
ਕਾਨੂੰਨ ਜਿਵੇਂ ਕਹਿ ਲਓ ਨਾ, ਕਾਨੂੰਨ ਉਹ ਚੀਜ਼ ਆ ਕਿ ਸੂਰਜ ਆ ਨਿਕਲਦਾ, ਜਿਵੇਂ ਕਹਿ ਲਓ ਮਹਾਰਾਜ ਦੇ ਘਰੇ ਕਹਿੰਦੇ ਦੇਰ ਆ ਅੰਧੇਰ ਨਹੀਂ, ਪਰ ਉਹ ਦੇਰ ਵੇਂਹਦਿਆਂ ਵੇਂਹਦਿਆਂ ਕਈਆਂ ਦੀਆਂ ਮੌਤਾਂ ਹੋ ਜਾਂਦੀਆਂ। ਤੇ ਆ ਬੀਬੀ ਨੂੰ ਦੇਰ ਹੁੰਦਿਆਂ ਹੁੰਦਿਆਂ ਕਾਨੂੰਨ ਨੂੰ ਕਹਿੰਦੇ, ਵੇਖੋ ਇੱਕ ਸਭ ਤੋਂ ਵੱਡੀ ਗੱਲ, ਇਹ ਮਾਂ 2010 ਤੋਂ ਕੋਰਟਾਂ ਕਚਹਿਰੀਆਂ ਦੇ ਵਿੱਚ ਧੱਕੇ ਖਾ ਰਹੀ ਆ ਤੇ ਹਲੇ ਤੱਕ ਵੀ ਇਹਨੂੰ ਇਨਸਾਫ ਨਹੀਂ ਮਿਲਿਆ। ਤੇ ਮੇਰੀ ਐਡਵੋਕੇਟ ਸਾਹਿਬਾਨਾਂ ਨੂੰ ਬੇਨਤੀ ਆ, ਜੱਜ ਸਾਹਿਬਾਨਾਂ ਨੂੰ ਬੇਨਤੀ ਆ ਕਿ ਇਹ ਮਾਤਾ ਮੇਲ ਕੌਰ ਭਾਈ ਇਹ ਦੁਨੀਆ ਦੇ ਵਿੱਚ ਇੱਕ ਵਾਰੀ ਆਉਣਾ ਹੁੰਦਾ, ਤੇ ਜੇਕਰ ਇਹ ਮਾਂ ਦੀ ਉਮਰ ਧੱਕੇ ਖਾਂਦਿਆਂ ਲੰਘ ਜਾਵੇ ਤਾਂ ਉਹਦਾ ਫਾਇਦਾ ਕੋਈ ਨਹੀਂਗਾ। ਤੇ ਤੁਸੀਂ ਇੰਨਾ ਕੁ ਮਜਬੂਰ ਨਾ ਕਰੋ ਕਿ ਅਗਲਾ ਮਹਾਰਾਜ ਨੂੰ ਹੱਥ ਜੋੜ ਕੇ ਮਰਨ ਲੱਗੇ ਕਵੇ ਕਿ ਸੱਚਾ ਪਾਤਸ਼ਾਹ ਮੈਨੂੰ ਇਸ ਦੇਸ਼ ਦੇ ਵਿੱਚ ਰਾਜੇ ਦਾ ਜਨਮ ਨਾ ਦੇਵੀਂ, ਇਸ ਭਾਰਤ ਦੇਸ਼ ਵਿੱਚ, ਤੇ ਮੈਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੁੱਤਾ ਪੈਦਾ ਕਰਦੀਂ ਜੇ ਕਿਤੇ ਮੈਨੂੰ ਤੂੰ ਭੇਜਣਾ ਹੀ ਹੋਇਆ। ਇਹ ਮਜਬੂਰ ਨਾ ਕਰੋ ਕਿ ਸਾਡੇ ਆਪਣੇ ਜਿਹੜੇ ਲੋਕ ਆ, ਚਾਹੇ ਕਿੱਡਾ ਤਗੜਾ ਅਫਸਰ ਹੋਵੇ, ਚਾਹੇ ਕਿੱਡਾ ਧਨਾਢ ਹੋਵੇ, ਉਹ ਵੀ ਲੱਕੜਾਂ 'ਚ ਜਾਣਾ ਤੇ ਗਰੀਬ ਨੇ ਵੀ ਲੱਕੜਾਂ 'ਚ ਜਾਣਾ। ਤੇ ਯਾਰ ਤੁਹਾਡਾ ਪੈਸਾ ਤੁਹਾਡੇ ਨਾਲ ਨਹੀਂ ਜਾਣਾ। ਤੁਹਾਨੂੰ ਜੰਮਿਆ ਵੀ ਕਿਸੇ ਨੇ, ਤੁਹਾਡਾ ਨਾਮ ਵੀ ਕਿਸੇ ਨੇ ਰੱਖਿਆ, ਤੁਹਾਨੂੰ ਪਹਿਲੀ ਵਾਰੀ ਦਾ ਨਵਾਇਆ ਵੀ ਕਿਸੇ ਨੇ, ਔਰ ਜਿਹੜਾ ਕਹਿ ਲਓ ਮਰਿਆਂ ਨੂੰ ਵੀ ਨਵਾਇਆ ਕਿਸੇ ਨੇ, ਤੁਹਾਨੂੰ ਲਿਆਂਦਾ ਵੀ ਕਿਸੇ ਨੇ ਤੇ ਲੈ ਕੇ ਵੀ ਕਿਸੇ ਨਹੀਂ ਗਏ, ਕੋਈ ਲੈ ਕੇ ਗਏ ਆ, ਤੇ ਅੱਗ ਲਾਈ ਵੀ ਕਿਸੇ ਨੇ। ਤੇ ਬੰਦਿਓ ਤੁਹਾਨੂੰ ਹੰਕਾਰ ਕਾਹਦਾ ਜਿਹੜੇ ਆਪਦੇ ਆਪ ਨੂੰ ਤਗੜੇ ਕਹਿੰਦੇ ਆ? ਕੀ ਜ਼ਮੀਨਾਂ ਨੂੰ ਚੱਟਣਾ? ਜੇਕਰ ਇਹ ਬੀਬੀਆਂ ਦਾ ਇਹਨਾਂ ਨੂੰ ਹੱਕ ਨਹੀਂ ਮਿਲ ਸਕਦਾ, ਦੋ ਧੀਆਂ ਭਰਾ ਇਹਨਾਂ ਦੇ ਹੈ ਨਹੀਂ, ਆਖੇ ਇੱਕ ਵੀਰ ਦਹੀਂ ਵੇ ਰੱਬਾ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਅੱਜ ਇਸ ਮਾਂ ਦਾ ਭਰਾ ਹੁੰਦਾ ਤੇ ਅੱਜ ਇਹ ਥਾਂ ਥਾਂ ਤੇ ਰੋਂਦੀ ਨਾ, ਅੱਜ ਇਹ ਮਾਂ ਅੱਜ ਭੜਕਦੀ ਫਿਰਦੀ ਆ। ਯਾਰ ਕਿੱਥੇ ਤਾਂ ਇਹਨਾਂ ਦੇ ਕੁੜੀਆਂ ਦੇ ਨਾਨਕੇ ਸ਼ੱਕ ਭਰਨੇ ਸੀ ਤੇ ਅੱਜ ਇਹ ਮਾਂ ਰੋਂਦੀ ਫਿਰਦੀ ਆ। ਨਾਨਕਾ ਸ਼ੱਕ ਆ ਤੂੰ ਜਿਨ੍ਹਾਂ ਨੇ ਭਰਨੇ ਸੀ ਤੇ ਉਹਨਾਂ ਨੇ ਕਹਿੰਦੇ ਜ਼ਮੀਨਾਂ ਵਾਹੁਣ ਲੱਗ ਗਏ। ਬਾਈ ਯਾਰ, ਮੈਂ ਇਹ ਗੱਲ ਨੂੰ ਚੰਗਾ ਨਹੀਂ ਗਿਣਦਾ, ਭਾਵੇਂ ਤੁਸੀਂ ਮੈਨੂੰ ਇਸ ਗੱਲ ਦੇ ਵਿੱਚ ਮਾੜਾ ਕਹੋ, ਕਿਉਂਕਿ ਜਿਹੜਾ ਕਹੋ ਕਿ ਮੈਨੂੰ ਤਾਂ ਚਾਹੇ ਜਿਨ੍ਹਾਂ ਦਾ ਇਹ ਨਾਮ ਲੈ ਕੇ ਆਏ ਆ, ਇਹਦੇ ਜਿਹੜੇ ਜਿਹੜੇ ਇਹਨਾਂ ਦੀ ਜ਼ਮੀਨ ਵਾਹੀ ਜਾਂਦੇ ਆ, ਕੱਲ ਨੂੰ ਉਹਨਾਂ ਨਾਲ ਧੱਕਾ ਹੋਊਗਾ ਤੇ ਮੇਰੇ ਕੋਲ ਆਉਣਗੇ, ਮੈਂ ਤਾਂ ਭਾਈ ਉਹਨਾਂ ਦੀ ਗੱਲ ਵੀ ਲੋਕਾਂ ਸਾਹਮਣੇ, ਸਰਕਾਰ ਸਾਹਮਣੇ ਰੱਖੂੰਗਾ। ਤੇ ਇਹ ਹੁਣ ਮੈਂ ਇਹ ਵੀ ਦੱਸ ਦੇਵਾਂ ਕਿ ਸੁਖਬੀਰ ਬਾਦਲ ਸਿਆਂ, ਇਹ ਬੀਬੀ, ਇਹ ਮਾਂ ਦੱਸ ਰਹੀ ਆ ਵੀ ਤੇਰੀ ਸਰਕਾਰ 'ਚ ਕੰਮ ਹੋਏ ਆ ਜਿੰਨੇ ਹੋਏ ਆ, ਤੇ ਇਹਨੂੰ ਕਰਨ ਵਾਲੀ ਤੇਰੀ ਸਰਕਾਰ ਸੀਗੀ। ਤੇ ਇਹ ਜਿਹੜਾ ਕਹੋ ਕਿ ਤੇਰੀ ਜਿਹੜੀ ਸਰਕਾਰ ਦੇ ਵਿੱਚ ਇਹ ਮਾਂ ਦੇ ਨਾਲ ਧੱਕਾ ਹੋਇਆ, ਉਸ ਟਾਈਮ ਤੇ ਇਹ ਮਾਂ ਦੱਸ ਰਹੀ ਆ ਕਿ ਤੇਰਾ ਕੋਈ ਐਮਐਲਏ ਸੀ ਜਿਹਨੇ ਜਾ ਕੇ ਸਾਰਾ ਕੁਝ ਸਾਹਮਣੇ ਸਾਰਾ ਕੁਝ ਕਰਾਇਆ।
ਬਿਲਾਸਪੁਰ ਦਾ ਐਮਐਲਏ ਸੀ।
ਤੇ ਹਾਂ, ਤੇ ਇੱਕ ਹੁਣ ਗੱਲ ਸੁਣ ਸੁਖਬੀਰ ਸਿਆਂ, ਆ ਪੰਜਾਬ ਦੀ ਧੀ ਆ ਜਿਹੜੀ ਅੱਜ ਥਾਂ ਥਾਂ ਤੇ ਠੋਕਰਾਂ ਖਾ ਰਹੀ ਆ। ਲੀਡਰ ਦਾ ਮਤਲਬ ਹੁੰਦਾ, ਨੇਤਾ ਦਾ ਮਤਲਬ ਹੁੰਦਾ ਜਿਹਦੇ ਘਰੇ ਬਾਪ ਹੈ ਨਹੀਂ ਉਹਦਾ ਬਾਪ ਦਾ ਰੋਲ ਅਦਾ ਕਰਨਾ, ਕਿਉਂਕਿ ਉਹ ਉਹਨਾਂ ਨੂੰ ਵੇਖਣਾ ਹਾਂ ਭਾਈ ਇਹ ਘਰ ਦੇ ਵਿੱਚ ਕੀ ਜ਼ਰੂਰਤ ਆ। ਨੇਤਾ ਮੰਤਰੀ ਦਾ ਮਕਸਦ ਹੁੰਦਾ ਕਿ ਇਸ ਘਰੇ ਭਰਾ ਹੈ ਨਹੀਂ, ਮੈਂ ਭਰਾ ਦਾ ਰੋਲ ਅਦਾ ਕਰਾਂ। ਤੇ ਯਾਰ ਤੁਸੀਂ ਜਿਨ੍ਹਾਂ ਦੇ ਭਰਾ ਹੈ ਨਹੀਂ, ਤੁਸੀਂ ਉਹਨਾਂ ਨੂੰ ਰਵਾਉਂਦੇ ਫਿਰਦੇ ਆ, ਤੇਰੇ ਐਮਐਲਏ ਰਵਾਉਂਦੇ ਫਿਰਦੇ ਆ। ਇਹ ਜਿਹੜੇ ਰੋਣੇ ਆ, ਇਹ ਬਦ ਸੀਸਾਂ ਲੱਗਣਗੀਆਂ ਤੇ ਬਦ ਸੀਸਾਂ ਤੈਨੂੰ ਵੀ ਲੱਗੀਆਂ ਤੇ ਦੋ ਵਾਰੀ ਲੋਕਾਂ ਨੇ ਤੁਹਾਨੂੰ ਢੂਈ ਭਰਨੇ ਮਾਰਿਆ। ਆ ਹੁੰਦੀ ਆ ਬਦ ਸੀਸ ਦੇ ਵਿੱਚ ਜਾਨ। ਉਦੋਂ ਇਹ ਕਹਿੰਦਾ ਅਗਲਾ ਉਦੋਂ ਝੋਲੀ ਟੱਟਦਾ ਤੇ ਤੂੰ ਉਹਨਾਂ ਦੀ ਝੋਲੀ ਟਡਾਈ ਆ ਜਿਨ੍ਹਾਂ ਦੇ। ਵੇਖ ਮਾਂ, ਗੁੱਸਾ ਨਾ ਕਰੀ, ਮੈਂ ਜਿਹੜੀ ਗੱਲ ਕਹਿਣੀ ਆ, ਇਹ ਮਾਂ ਦੇ ਨਾਂ ਤਾਂ ਕੋਈ ਜਿਹੜਾ ਕਹਿ ਲੋ ਪੇਕਾ ਪਰਿਵਾਰ ਤਾਂ ਰਿਹਾ ਹੀ ਨਹੀਂ। ਕਹਿੰਦੇ ਪੇਕੇ ਹੁੰਦੇ ਮਾਵਾਂ ਨਾਲ, ਨਾ ਮਾਂ ਰਿਹਾ ਨਾ ਮਾਂ ਰਹੀ ਨਾ ਪਿਓ ਰਿਹਾ, ਤੇ ਭਰਾ ਤਾਂ ਰੱਬ ਨੇ ਦਿੱਤਾ ਹੀ ਨਹੀਂ ਸੀ। ਤੂੰ ਉਹਨਾਂ ਦੀ ਬਦਸੀਸ ਲਈ ਆ, ਇਹਨਾਂ ਨੂੰ ਰਵਾਇਆ। ਅੱਜ ਵੀ ਮਾਂ ਰੋਈ ਜਾਂਦੀ ਆ। ਮੈਂ ਕਹੂੰਗਾ ਭਰਾ ਵਿਖਾ ਦੇ ਮਾਂ ਰੋਂਦੀ ਨੂੰ ਕਿ ਅੱਜ ਵੀ ਮਾਂ ਰੋਈ ਜਾਂਦੀ ਆ। ਇਹ ਰੋਣੇ ਤੇਰੀ ਸਰਕਾਰ ਦੇ ਵਿੱਚ ਪਏ ਆ ਤੇ ਇਹ ਰੋਣਿਆਂ ਨੂੰ ਹੁਣ ਹਾਸਿਆਂ ਦੇ ਵਿੱਚ ਤੂੰ ਬਦਲ ਕੇ ਵਿਖਾ ਸੁਖਬੀਰ ਸਿਆਂ। ਜੇਕਰ 2027 ਦੇ ਵਿੱਚ ਆਉਣਾ ਚਾਹੁੰਨਾ ਤਾਂ ਇਹ ਰੋਣਿਆਂ ਨੂੰ ਹਾਸਿਆਂ ਦੇ ਵਿੱਚ ਬਦਲ ਕੇ ਵਿਖਾ, ਨਹੀਂ ਤਾਂ ਜਿਵੇਂ ਇਹ ਮਾਂ ਰੋਊਗੀ ਉਵੇਂ ਤੂੰ ਰੋਏਗਾ, ਜਿਵੇਂ ਇਹ ਮਾਂ ਰੋਊਗੀ ਉਵੇਂ ਰੋਂਦਾ ਰਹੇਗਾ। ਤੇ ਇਹਨਾਂ ਮਾਵਾਂ ਦਾ, ਕਈ ਮਾਵਾਂ ਕਈ ਭੈਣਾਂ ਦਾ ਤੈਨੂੰ ਸਰਾਫ ਲੈ ਕੇ ਬੈਠਾ, ਤੁਹਾਡੀ ਸਰਕਾਰ ਨੂੰ ਸਰਾਫ ਲੈ ਕੇ ਬੈਠਾ, ਤੇ ਇਹੋ ਜਿਹੇ ਸਰਾਫ ਕਦੇ ਅੱਗੇ ਨਹੀਂ ਆਉਣ ਦਿੰਦੇ ਹੁੰਦੇ। ਮੇਰੀ ਬੇਨਤੀ ਆ ਭਗਵੰਤ ਮਾਨ ਜੀ ਤੁਹਾਨੂੰ, ਮੇਰੀ ਬੇਨਤੀ ਆ ਕਾਂਗਰਸ ਨੂੰ, ਮੇਰੀ ਬੇਨਤੀ ਆ ਸੁਖਬੀਰ ਬਾਦਲ ਨੂੰ, ਮੇਰੀ ਬੇਨਤੀ ਆ ਪੰਜਾਬ ਦੇ ਪ੍ਰਧਾਨ ਬੀਜੇਪੀ ਨੂੰ ਕਿ ਹੇ ਪਾਰਟੀਆਂ ਦੇ ਪ੍ਰਧਾਨੋ, ਇਸ ਟਾਈਮ ਇਹੋ ਜਿਹੇ ਲੋਕਾਂ ਨਾਲ ਖੜੋ। ਤੇ ਲੱਖਾ ਸਿਧਾਣਾ ਨੂੰ ਵੀ ਇਹ ਮੇਰੇ ਭਰਾ ਨੂੰ ਲਿੰਕ ਪਹੁੰਚ ਜੂਗਾ, ਭਾਨੇ ਸਿੱਧੂ ਨੂੰ ਵੀ ਲਿੰਕ ਪਹੁੰਚ ਜੂਗਾ। ਉਸ ਤੋਂ ਬਾਅਦ ਇਹ ਮਾਂ ਤੁਹਾਡਾ ਦਰਵਾਜ਼ਾ ਖੜਕਾਊਗੀ। ਇਹ ਮਾਂ ਨੇ ਬੜਾ ਦੂਰੋਂ ਆਉਣਾ ਹੁੰਦਾ ਭਾਨੇ ਸਿੱਧੂ ਭਰਾ, ਤੇ ਮਾਂ ਦਾ ਉੱਥੇ ਇੱਕ ਦਿਨ ਦਾ ਰਹਿਣ ਦਾ ਬੰਦੋਬਸਤ ਕਰਨਾ। ਸਾਰੀ ਗੱਲ ਇਹ ਆਪਣੀ ਜਿਹੜੀ ਲੋਕਾਂ ਸਾਹਮਣੇ ਰੱਖਣੀ ਆ, ਇਧਰੋਂ ਮੈਂ ਵੀ ਰੱਖਦਾ। ਤੇ ਆਪਾਂ ਰੌਲਾ ਪਾ ਰਹੇ ਆ ਧੱਕੇਸ਼ਾਹੀਆਂ ਦੇ ਖਿਲਾਫ, ਤੇ ਧੱਕੇਸ਼ਾਹੀ ਚਾਹੇ ਕੋਈ ਮੰਤਰੀ ਕਰਦਾ, ਚਾਹੇ ਕੋਈ ਸਕਾ ਸੰਬੰਧੀ ਕਰਦਾ, ਉਹਦੇ ਖਿਲਾਫ ਡਟ ਕੇ ਬੋਲਾਂਗੇ। ਤੇ ਜੇਕਰ ਆ ਜਿਨ੍ਹਾਂ ਨੇ ਆ ਮਾਂ ਨੂੰ ਰਵਾਇਆ, ਇਹਦੇ ਤਾਏ ਚਾਚਾ ਨੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਰਾਓ ਤੁਸੀਂ ਇਹੀ ਕਹਿੰਦੇ ਕਿ ਭੈਣੇ ਤੁਸੀਂ ਸਾਡੇ ਕੋਲ ਆਓ, ਅਸੀਂ ਬੈਠੇ ਆ, ਨਾਨਕੀ ਸ਼ੱਕ ਭਰਨ ਨੂੰ ਬੈਠੇ ਆ। ਤੇ ਯਾਰ ਇਹ ਵਿਚਾਰੀ ਰੋਂਦੀ ਤਾਂ ਨਾ, ਇਹਨੂੰ ਇਹ ਤਾਂ ਹੁੰਦਾ ਜਦੋਂ ਇਹਦੇ ਭਰਾ ਤਾਂ ਹੈ ਨਹੀਂ ਸੀ, ਤਾਂ ਪਿਓ ਰਿਹਾ ਨਹੀਂ, ਤੁਹਾਡਾ ਹੱਕ ਬਣਦਾ ਸੀ ਕਿ ਭੈਣੇ ਤੇਰੇ ਮੋਢੇ ਤੇ ਹੱਥ ਰੱਖਣ ਨੂੰ ਅਸੀਂ ਬੈਠੇ ਆ। ਇਹਦੇ ਤਾਏ ਚਾਚਿਆਂ ਦਾ ਫਰਜ਼ ਬਣਦਾ ਸੀ ਕਿ ਖਬਰਦਾਰ ਮੇਲ ਕੌਰ, ਤੂੰ ਰੋਈ ਤਾਂ ਤੇਰਾ ਪਿਓ ਹੈ ਨਹੀਂ ਤਾਂ ਕਿੱਡੀ ਕੁ ਗੱਲ ਆ, ਮੈਂ ਤੇਰਾ ਪਿਓ ਬੈਠਾ। ਤੇ ਇਹਦੇ ਤਾਏ ਚਾਚਿਆਂ ਦੇ ਪੁੱਤ ਕਹਿੰਦੇ ਕਿ ਭੈਣ ਰੋਣਾ ਨਹੀਂ, ਅਸੀਂ ਬੈਠੇ ਆ। ਤੇ ਉਹ ਅੱਜ ਤੁਹਾਡੀ ਵਜ੍ਹਾ ਨਾਲ ਰੋਈ ਜਾਂਦੀ ਕੀ ਜ਼ਮੀਨ ਪਿੱਛੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਨਮ ਕੋਈ ਦਿੰਦਾ, ਨਿਭਾਉਂਦਾ ਕੋਈ ਆ, ਨਾਮ ਕੋਈ ਰੱਖਦਾ। ਯਾਦ ਰੱਖੋ ਗੱਲ, ਪਾਲਦਾ ਤੁਹਾਨੂੰ ਕੋਈ ਆ, ਐਂਡ ਤੇ ਨਿਭਾਉਂਦਾ ਤੁਹਾਨੂੰ ਕੋਈ ਆ, ਲੈ ਕੇ ਤੁਹਾਨੂੰ ਕੋਈ ਜਾਂਦਾ, ਲੱਕੜਾਂ 'ਚ ਤੁਹਾਨੂੰ ਕੋਈ ਰੱਖਦਾ, ਅੱਗ ਤੁਹਾਨੂੰ ਕੋਈ ਲਾਉਂਦਾ, ਫੁੱਲ ਤੁਹਾਡੇ ਕੋਈ ਉਹ ਕਰਦਾ। ਕਰੋੜਾਂ ਰੁਪਈਆਂ ਦਾ ਮਾਲਕ 130 ਰੁਪਈਆਂ ਦੇ ਕੁੱਜੇ ਦੇ ਵਿੱਚ ਪੈ ਕੇ ਕੋਈ ਹਰਿਦੁਆਰ ਨੂੰ ਲੰਘ ਜਾਂਦਾ, ਕੋਈ ਕਿੱਥੇ ਲੰਘ ਜਾਂਦਾ, ਚਾਹੇ ਕੋਈ ਵੀ ਆ। ਤਾਂ ਯਾਰ ਹੰਕਾਰ ਕਿਸ ਗੱਲ ਦਾ, ਕਿਉਂ ਧੱਕੇਸ਼ਾਹੀਆਂ ਕਰਦੇ ਆ? ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਇਹ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ। ਜੱਜ ਵਕੀਲਾਂ ਨੂੰ ਬੇਨਤੀ ਆ, ਮੈਂ ਹਾਈ ਕੋਰਟ ਦੇ ਵਕੀਲ ਨਾਲ ਗੱਲ ਕਰਕੇ ਹਟਿਆ, ਉਹਨਾਂ ਨੇ ਕਿਹਾ ਕਿ ਇਨਸਾਫ ਦਿਵਾਵਾਂਗੇ। ਤੇ ਮੇਰੀ ਹੋਰ ਵੀ ਹਾਈ ਕੋਰਟ ਦੇ ਵਕੀਲ ਸਾਹਿਬਾਨਾਂ ਨੂੰ ਬੇਨਤੀ ਆ, ਇਸ ਭੈਣ, ਇਸ ਮਾਂ ਨੂੰ ਇਨਸਾਫ ਮਿਲੇ। ਮਾਂ ਤੂੰ ਵੀ ਉਹਨਾਂ ਲੋਕਾਂ ਨੂੰ ਕਹਿ ਕਿ ਮੈਨੂੰ ਇਨਸਾਫ ਦਿਵਾਓ, ਸਰਕਾਰ ਨੂੰ ਵੀ ਕਹੋ,
ਇਨਸਾਫ ਦਿਵਾਓ ਜੀ ਸਾਨੂੰ, ਅਸੀਂ ਬਹੁਤ ਚਿਰ ਧੱਕੇ ਖਾਂਦੇ ਫਿਰਦੇ।
ਕਹੋ। ਸੁਖਬੀਰ ਨੇ ਵੀ ਰਵਾਇਆ, ਸੁਖਬੀਰ ਨੂੰ ਵੀ ਕਹਿ ਵੀ ਤੈਨੂੰ ਭਰਾ ਮੰਨਦੀ ਆ,
ਸੁਖਬੀਰ ਸੁਖਬੀਰ ਬਾਦਲ, ਤੂੰ ਸਾਨੂੰ ਬਹੁਤ ਠੱਟ ਕੀਤਾ, ਤੂੰ ਸਾਡਾ ਸਾਰਾ ਕੁਝ ਚੰਗਾ ਚੂਹਾ ਲੁੱਟ ਲਿਆ, ਤੂੰ ਸਾਨੂੰ ਬਹੁਤ ਖਰਾਬ ਕੀਤਾ ਹੈ।
ਕਹਿ ਸਾਨੂੰ ਹੁਣ ਤੂੰ ਇਨਸਾਫ ਦਿਵਾਉਣਾ, ਰੋਂਦਿਆਂ ਨੂੰ ਹਸਾ ਸਾਨੂੰ। ਤੁਸੀਂ ਰਵਾ ਤਾਂ ਦਿੱਤੇ ਆ, ਹੱਸਦੇ ਰਵਾਤੇ ਆ, ਹੁਣ ਜੇ ਕਿਤੇ ਰੋਂਦੇ ਹਸਾ ਦੇਵੇਂ ਤਾਂ ਸੁਖਬੀਰ ਸਿਆਂ ਤੈਨੂੰ ਮੰਨਾਂ। ਐਵੇਂ ਗੱਡੀਆਂ 'ਚ ਚੜਿਆ ਫਿਰਦਾ, ਐ ਜਿਉਂ ਤੁਹਾਡੀਆਂ ਬੱਸਾਂ ਚੱਲਦੀਆਂ, ਕੀ ਕੋਈ 100 ਬੱਸ ਵੀ ਗਰੀਬਾਂ ਤੇ ਲਾਈ ਆ?
ਅੱਜ ਮੈਂ ਇਹੀ ਗੱਲ ਕਰੂੰਗਾ ਕਿ ਮੈਂ ਬੇਨਤੀ ਕਰਦਾ ਸਾਰੀਆਂ ਸਰਕਾਰਾਂ ਨੂੰ, ਸੁਖਬੀਰ ਸਿਆਂ ਤੈਨੂੰ ਵੀ ਬੇਨਤੀ ਕਰਦਾ, ਆ ਮਾਂ ਤੇਰੀ ਭੈਣ ਰੋਂਦੀ ਫਿਰਦੀ ਆ, ਇਹਨੂੰ ਰੋਂਦੀ ਨੂੰ ਹਸਾਉਣਾ ਤੇਰੀ ਜ਼ਿੰਮੇਵਾਰੀ ਆ। ਤੇ ਜਿਹੜੇ ਭਾਈ ਇਹਦੇ ਤਾਏ ਚਾਚੇ ਆ, ਮੈਂ ਉਹਨਾਂ ਦੇ ਕੰਨੀ ਕੱਢ ਦੇਵਾਂ ਕਿ ਮੈਨੂੰ ਫੋਨ ਲਾਉਣ ਦੀ ਕੋਸ਼ਿਸ਼ ਨਾ ਕਰਿਆ ਜੇ। ਜੋ ਮੈਨੂੰ ਭੈਣ ਨੇ ਮਾਂ ਨੇ ਦੱਸਤਾ, ਮੈਂ ਉਹ ਸਾਹਮਣੇ ਦੱਸਿਆ ਲੋਕਾਂ ਦੇ। ਜੇ ਤੁਹਾਡੇ ਨਾਲ ਵੀ ਰੱਬ ਨਾ ਕਰੇ ਕਿਤੇ ਧੱਕਾ ਹੋਇਆ ਤਾਂ ਵੀ ਆਪਾਂ ਤੁਹਾਡੇ ਨਾਲ ਖੜਨ ਨੂੰ ਤਿਆਰ ਆ। ਇਹ ਭੈਣ ਫੋਨ ਤੇ ਵੀ ਰੋਂਦੀ ਸੀ ਉਹਦੇ, ਮੈਂ ਕਿਹਾ ਵੀ ਭਾਈ ਇਸ ਰੌਲੇ ਦੇ ਵਿੱਚ ਮੈਂ ਨਹੀਂ ਪੈਂਦਾ, ਤੇ ਇਹ ਰੋਣ ਲੱਗ ਗਈ, ਇਹਦੇ ਬੱਚੇ ਰੋਣ ਲੱਗ ਗਏ। ਤੇ ਉਹ ਕੁੜੀਆਂ ਦਾ ਇਹ ਕਹਿਣਾ ਸੀ ਨਾ ਸਾਡੇ ਮਾਮਾ ਨਾ ਸਾਡੇ ਨਾਨਾ, ਤੇ ਅਸੀਂ ਨਾਨਕੇ ਤੱਕ ਨਹੀਂ ਗਏ ਕਦੇ। ਤੇ ਇਹ ਤੁਸੀਂ ਦੱਸੋ ਨਾਨਕੇ ਹੀ ਖਾ ਗਏ ਯਾਰ ਤੁਸੀਂ, ਇਹ ਮਾਂ ਦੇ ਨਾਨਕੇ ਹੀ ਖਾ ਗਏ, ਦੱਸੋ ਕੀ ਕਰ ਸਕਦੇ ਆ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ, ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਯਾਰ ਤੁਹਾਡੇ ਹੱਥ ਡੋਰ ਆ, ਤੁਸੀਂ ਇਨਸਾਫ ਦਿਵਾਓ। ਤੇ ਭਾਨੇ ਸਿੱਧੂ ਦੇ ਨਾਲ ਦਾ ਪਿੰਡ ਹੀ ਰਹਿ ਜਾਂਦਾ ਕੋਈ, ਜ਼ਿਲ੍ਹਾ ਬਰਨਾਲਾ, ਤੇ ਭਾਈ ਇਹ ਮਾਂ ਨੂੰ ਇਨਸਾਫ ਦਿਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਾਂ ਨਾਲੇ ਮੈਂ ਬੇਨਤੀ ਇਹ ਕਰਦਾ ਕਿ ਆ ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਆਜ਼ਾਦ ਲੜਨੀ ਆ, ਤੁਹਾਡਾ ਸਾਥ ਚਾਹੀਦਾ। ਬੰਦਾ ਮੈਂ ਭਾਵੇਂ ਗਰੀਬ ਆ, ਮੈਂ ਫਿਰੋਜ਼ਪੁਰ ਵਾਲਿਓ ਵੋਟ ਨਹੀਂ ਮੰਗਣੀ, ਯਾਦ ਰੱਖੋ ਜੇ, ਮੇਰੀਆਂ ਗੱਲਾਂ ਸੁਣ ਲਓ, ਸੁਣ ਲਓ ਜੇ। ਜੇਕਰ ਵੋਟ ਪਾਉਣ ਨੂੰ ਦਿਲ ਕਰੇ ਤਾਂ ਪਾ ਦਿਆ ਜੇ, ਪਰ ਗੱਲਾਂ ਜ਼ਰੂਰ ਸੁਣੋ ਜੇ। ਵੋਟ ਤੁਹਾਡੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾ ਦਿਆ ਜੇ, ਪਰ ਗੱਲਾਂ ਜ਼ਰੂਰ ਸੁਣ ਲਿਆ ਜੇ। ਆ ਤੁਹਾਨੂੰ ਯਾਦ ਰੱਖੋ, ਇੱਕ ਇੱਕ ਬਾਰੇ ਗੱਲ ਦੱਸੂਗਾ ਵੀ ਆ ਕਰਦੇ ਕੀ ਆ ਤੇ ਕੀ ਨਹੀਂ ਕਰਦੇ।